ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਮੈਂ ਪਰਮਜੀਤ ਸਿੰਘ ਗਿੱਲ ਔਰ ਮੈਨੂੰ ਵੱਡੀ ਜ਼ਿੰਮੇਵਾਰੀ ਜਿਹੜੀ ਨਿਵਾਜੀ ਗਈ ਹੈ ਪਾਰਟੀ ਕੰਨੀਓਂ, ਮਾਣਯੋਗ ਸਾਡੇ ਵੱਡੇ ਭੈਣ ਜੀ ਡਾਕਟਰ ਬਲਜੀਤ ਕੌਰ ਜੀ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੇ ਦਫ਼ਤਰ ਦਾ ਜਿਹੜਾ ਜ਼ਿੰਮੇਵਾਰੀ ਵਾਲਾ ਬੜਾ ਵੱਡਾ ਅਹੁਦਾ, ਇਹ ਦਫ਼ਤਰ ਇੰਚਾਰਜ ਮੈਨੂੰ ਲਾਇਆ ਗਿਆ ਜੀ। ਔਰ ਮੈਂ ਇਸ ਮੌਕੇ ਮਾਣ ਮਹਿਸੂਸ ਕਰਦਾ ਹੋਇਆ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਦਾ ਨਾਲ ਨਾਲ ਹਾਈ ਕਮਾਂਡ ਸਾਡੀ ਅਰਵਿੰਦ ਕੇਜਰੀਵਾਲ ਜੀ, ਸੰਦੀਪ ਪਾਠਕ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਸਾਡੇ ਸਾਰੇ ਅਹੁਦੇਦਾਰ ਸਾਹਿਬਾਨ, ਸਾਡੇ ਵਰਕਰ ਸਾਹਿਬਾਨ, ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਇਸ ਚੇਅਰ ਤੋਂ ਇਹਦੀ ਮਰਿਆਦਾ ਨੂੰ ਕਾਇਮ ਰੱਖ ਕੇ ਜਿੰਨੀਆਂ ਵੀ ਲੋਕ ਸਮੱਸਿਆਵਾਂ ਇੱਥੇ ਪਹੁੰਚਣਗੀਆਂ ਦਫ਼ਤਰ, ਜਿੰਨੇ ਵੀ ਸਾਥੀ ਇੱਥੇ ਚੱਲ ਕੇ ਆਏ, ਉਹਨਾਂ ਸਾਰਿਆਂ ਦਾ ਹੱਲ ਕਰਕੇ ਉਹਨਾਂ ਨੂੰ ਸੰਤੁਸ਼ਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇ।
ਤੁਹਾਡੇ ਨਾਲ ਰਮੇਸ਼ ਜੀ ਵੀ ਰਹਿਣਗੇ ਕਿ ਇਕੱਲੇ ਤੁਹਾਨੂੰ ਇੰਚਾਰਜ ਲਗਾਇਆ ਗਿਆ?
ਰਮੇਸ਼ ਜੀ ਹੈ, ਕਿਉਂਕਿ ਉਹ ਸਾਡੇ ਸੀਨੀਅਰ ਆ, ਉਹਨਾਂ ਦਾ ਜਿਹੜਾ ਇੱਥੇ ਬਿਲਕੁਲ ਉਸੇ ਤਰ੍ਹਾਂ ਰੁਤਬਾ ਜਿਹੜਾ ਰੱਖਿਆ ਗਿਆ, ਉਹਨਾਂ ਦੀ ਰਿਸਪੈਕਟ ਹੈ। ਉਹ ਵੱਡੇ ਆ ਸਾਡੇ ਤੋਂ, ਉਹ ਪਹਿਲਾਂ ਬੈਠੇ ਸੀ, ਉਹਨਾਂ ਦੇ ਕੁਛ ਰੁਝੇਵੇਂ ਸੀ, ਪਰਸਨਲ ਰੁਝੇਵਿਆਂ ਕਰਕੇ ਉਹਨਾਂ ਨੇ ਜਿਹੜਾ ਮਿਨਿਸਟਰ ਸਾਹਿਬ ਤੋਂ ਛੁੱਟੀ ਲਈ ਹੈ, ਉਹਨਾਂ ਨਾਲ ਸਮੇਂ ਦੀ ਜਿਹੜੀ ਘਾਟ ਪੈ ਗਈ ਆ, ਉਹਦੇ ਕਰਕੇ ਜਿਹੜੀ ਜ਼ਿੰਮੇਵਾਰੀ ਹੈ ਉਹ ਡਿਵਾਈਡ ਕਰਕੇ ਮੈਨੂੰ ਜਿਹੜਾ ਇੱਥੇ ਜ਼ਿੰਮੇਵਾਰੀ ਆ ਦਿੱਤੀ ਗਈ ਆ। ਮੈਂ ਤਨਦੇਹੀ ਨਾਲ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗਾ।